ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Lucky News Wala। ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਤੋਂ ਡਿਪੋਰਟ ਕੀਤੇ ਇੱਕ ਸੌ ਸੋਲਾਂ ਭਾਰਤੀ ਪਹੁੰਚੇ ਅੰਮ੍ਰਿਤਸਰ, ਪੈਂਹਠ ਪੰਜਾਬੀ ਸ਼ਾਮਲ, ਤੜਕਸਾਰ ਘਰਾਂ ਲਈ ਰਵਾਨਾ। ਪੰਜਾਬ ਦੇ ਡਿਪੋਰਟ ਹੋਏ ਨੌਜਵਾਨਾਂ ਦੇ ਮੁੜ ਵਸੇਬੇ ਲਈ ਸਰਕਾਰੀ ਪ੍ਰਬੰਧਾਂ 'ਤੇ ਸਵਾਲ, ਪੰਜਾਬ ਖਿਲਾਫ਼ ਮਾੜੇ ਬਿਰਤਾਂਤ ਬਣਾਉਣ ਦਾ ਆਰੋਪ, ਗਿਆਨੀ ਹਰਪ੍ਰੀਤ ਸਿੰਘ। Punjab Police ਨੂੰ ਮਿਲੀ ਨਸ਼ੇ ਦੀ ਵੱਡੀ ਖੇਪ, ਤੀਹ ਕਿਲੋ ਹੈਰੋਇਨ ਸਣੇ ਇੱਕ ਵਿਅਕਤੀ ਕਾਬੂ। ਭੁਪੇਸ਼ ਬਘੇਲ ਬਣੇ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ, ਪ੍ਰਧਾਨੀ ਲਈ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ ਦਾ ਨਾਮ ਅੱਗੇ। ਅਮਰੀਕਾ ਵੱਲੋਂ ਭਾਰਤ ਨੂੰ ਮਿਲਣ ਵਾਲੀ ਇੱਕੀ ਮਿਲੀਅਨ ਡਾਲਰ ਦੀ ਫੰਡਿੰਗ ਰੱਦ, ਐਲੋਨ ਮਸਕ ਨੇ ਦਿੱਤੇ ਹੁਕਮ। ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨ ਅਮਰੀਕਾ ਤੋਂ ਇੱਕ ਹੋਰ ਜਹਾਜ਼ ਡਿਪੋਰਟ ਹੋਏ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਏਅਰਪੋਰਟ ਉੱਤੇ ਪਹੁੰਚਿਆ। ਡਿਪੋਰਟ ਹੋਏ ਨੌਜਵਾਨਾਂ ਦੇ ਹੱਕ ਵਿੱਚ ਆਏ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਅਮਰੀਕਾ ਤੋਂ ਦੇਸ਼ ਨਿਕਾਲਾ ਹੋਏ ਇੱਕ ਸੌ ਸੋਲਾਂ ਨੌਜਵਾਨ ਅੰਮ੍ਰਿਤਸਰ ਦੀ ਧਰਤੀ 'ਤੇ ਏਅਰਪੋਰਟ ਉੱਤੇ ਪਹੁੰਚੇ ਹਨ। ਉਹਨਾਂ ਨੇ ਕਿਹਾ ਕਿ ਇਹਨਾਂ ਨੌਜਵਾਨਾਂ ਦੇ ਨਾਲ ਕੁਝ ਹੋਰ ਸੂਬਿਆਂ ਦੇ ਨੌਜਵਾਨ ਵੀ ਆਪਣੇ ਮੁਲਕ ਵਾਪਸ ਪਹੁੰਚੇ ਹਨ। ਪੰਜਾਬ ਦੇ ਸੀਐਮ ਭਗਵੰਤ ਮਾਨ ਅਤੇ ਕੇਂਦਰੀ ਮੰਤਰੀ ਉਹਨਾਂ ਨੌਜਵਾਨਾਂ ਨੂੰ ਅਗਾਊਂ ਲੈਣ ਵਾਸਤੇ ਗਏ। ਬਹੁਤ ਚੰਗੀ ਗੱਲ ਹੈ ਕਿ ਉਹਨਾਂ ਨੌਜਵਾਨਾਂ ਨੂੰ ਆਪਣੀ ਗੱਲ ਬੱਕਰੀ ਵਿੱਚ ਲਿਆ ਅਤੇ ਹੌਸਲਾ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਵਾਲੀ ਗੱਲ ਹੈ ਕਿ ਇੱਕ ਸੌ ਸੋਲਾਂ ਨੌਜਵਾਨ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਏਅਰਪੋਰਟ ਤੇ ਅਮਰੀਕਾ ਤੋਂ ਡਿਪੋਰਟ ਕਰਕੇ ਉੱਥੋਂ ਦੀ ਸਰਕਾਰ ਨੇ ਭੇਜੇ ਨੇ, ਔਰ ਇਹਨਾਂ ਦੇ ਨਾਲ ਕੁਝ ਦੂਜੇ ਸੂਬਿਆਂ ਦੇ ਵੀ ਨੌਜਵਾਨ ਹੈ।
ਪੰਜਾਬ ਦੇ ਸੀਐਮ ਸਾਹਿਬ ਤੇ ਇੱਕ ਕੇਂਦਰੀ ਮੰਤਰੀ ਉਹਨਾਂ ਨੂੰ ਅਗਾਊਂ ਲੈਣ ਵਾਸਤੇ ਗਏ ਨੇ। ਚੰਗੀ ਗੱਲ ਹੈ, ਉਹਨਾਂ ਨੂੰ ਗਲਵੱਕੜੀ ਦੇ ਵਿੱਚ ਲਿਆ, ਉਹਨਾਂ ਨੂੰ ਹੌਸਲਾ ਦਿੱਤਾ। ਪਰ ਇਹ ਸਮੱਸਿਆ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੰਭੀਰ ਬਣਨ ਦੇ ਖਦਸ਼ੇ ਨੇ, ਕਿਉਂਕਿ ਜਿਸ ਕਿਸਮ ਦੇ ਇਹਨਾਂ ਦੇਸ਼ਾਂ ਦੇ ਵਿੱਚ ਹਾਲਾਤ ਬਣ ਰਹੇ ਨੇ, ਅਮਰੀਕਾ, ਕੈਨੇਡਾ ਜਾਂ ਹੋਰ ਕੰਟਰੀਆਂ ਦੇ ਵਿੱਚ, ਜਾਂ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਉਹ ਪਸਰ ਰਹੀ ਹੈ, ਬੱਚੇ ਨਿਰਾਸ਼ ਨੇ। ਤਾਂ ਬਹੁਤ ਸਾਰੇ ਬੱਚੇ ਐਸੇ ਵੀ ਨੇ ਜਿਹੜੇ ਆਪਣੀ ਸਵੈ ਇੱਛਾ ਦੇ ਨਾਲ ਜਾਂ ਮਜਬੂਰੀ ਕਾਰਨ ਜਿਹੜਾ ਹੈ ਉਹ ਭਾਰਤ, ਪੰਜਾਬ ਘਰ ਆਉਣ ਵਾਸਤੇ ਜਿਹੜਾ ਉਹ ਤਿਆਰ ਬੈਠੇ ਆ। ਜੇ ਆਉਂਦੇ ਨੇ ਤਾਂ ਬਹੁਤ ਥੋੜ੍ਹੇ ਹੋਣਗੇ ਜਿਹੜੇ ਸੈਟਲਡ ਪਰਿਵਾਰਾਂ ਦੇ ਬੱਚੇ ਉੱਥੇ ਗਏ ਨੇ, ਉਹ ਆ ਕੇ ਆਪਣੇ ਪਿੱਤਰੀ ਕਾਰੋਬਾਰ ਜਾਂ ਖੇਤੀਬਾੜੀ ਜਿਹੜੀ ਹੈ, ਪਿੱਤਰੀ ਜ਼ਮੀਨ ਜਾਇਦਾਦ ਹੈਗੀ ਹੈ ਤੇ ਖੇਤੀਬਾੜੀ ਸੰਭਾਲ ਲੈਣਗੇ। ਲੇਕਿਨ ਵੱਡੀ ਗਿਣਤੀ 'ਚ ਉਹ ਨੌਜਵਾਨ ਹੈ ਜਿਹੜੇ ਜ਼ਮੀਨਾਂ ਗਹਿਣੇ ਰੱਖ ਕੇ, ਕਰਜ਼ੇ ਚੁੱਕ ਕੇ ਇਹਨਾਂ ਵਿਦੇਸ਼ਾਂ ਨੂੰ ਗਏ ਨੇ। ਜੇ ਉਹ ਵਾਪਸ ਆਉਂਦੇ ਤਾਂ ਬਹੁਤ ਹੀ ਜ਼ਿਆਦਾ ਜਿਹੜੇ ਨੇ ਹਾਲਾਤ ਉਹ ਗੰਭੀਰ ਬਣਨ ਦੀ ਸੰਭਾਵਨਾ, ਕਿਉਂਕਿ ਉਹ ਨੌਜਵਾਨ ਵੈਲ ਐਜੂਕੇਟਡ ਨੇ, ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਦੇ ਖਾਣ ਪੀਣ ਦੀ, ਪਹਿਰਾਵੇ ਦੀ, ਭਾਸ਼ਾ ਦੀ, ਤੌਰ ਤਰੀਕਿਆਂ ਦੀ ਸਮਝ ਹੈ। ਤੇ ਜਦੋਂ ਇੱਥੇ ਆਉਣਗੇ ਉਹਨਾਂ ਤੇ ਕਰਜ਼ੇ ਦਾ ਵੀ ਦਬਾਅ ਹੋਏਗਾ, ਉਹਨਾਂ ਤੇ ਸਮਾਜ ਦਾ ਵੀ ਦਬਾਅ ਹੋਏਗਾ। ਤੇ ਜਦੋਂ ਕਿਸੇ ਤੇ ਕਰਜ਼ੇ ਦਾ ਦਬਾਅ ਹੋਵੇ, ਸਮਾਜ ਦੇ ਤਾਨੇ ਮਿਹਣਿਆਂ ਦਾ ਦਬਾਅ ਹੋਵੇ, ਤਾਂ ਨਿਸ਼ਚੈ ਵਿਅਕਤੀ ਜਿਹੜਾ ਗਲਤ ਕਦਮ ਚੁੱਕਣੋਂ ਜਿਹੜਾ ਉਹ ਗੁਰੇਜ਼ ਨਹੀਂ ਕਰਦਾ, ਜਾਂ ਗਲਤ ਰਸਤੇ ਤੁਰਨੋਂ ਜਿਹੜਾ ਹੈ ਉਹ ਗੁਰੇਜ਼ ਨਹੀਂ ਕਰਦਾ। ਅਗਰ ਅਜਿਹਾ ਹੁੰਦਾ ਤਾਂ ਸਟੇਟ ਨੂੰ ਵੱਡੀ ਕੀਮਤ ਜਿਹੜੀ ਹੈ ਇਹਦੀ ਚੁਕਾਉਣੀ ਪੈ ਸਕਦੀ। ਇਸ ਕਰਕੇ ਸਰਕਾਰਾਂ ਵਾਸਤੇ ਜ਼ਰੂਰੀ ਹੈ ਕਿ ਇਹਨਾਂ ਨੌਜਵਾਨਾਂ ਦੇ ਮੁੜ ਵਸੇਬੇ ਦਾ ਵੀ ਇੰਤਜ਼ਾਮ ਕੀਤਾ ਜਾਵੇ। ਕੇਂਦਰ ਸਰਕਾਰ ਵੀ ਔਰ ਪੰਜਾਬ ਸਰਕਾਰ ਵੀ ਇਸ ਪਾਸੇ ਜ਼ਰੂਰ ਸੋਚੇ। ਮੈਨੂੰ ਇੱਕ ਪੰਥਕ ਸਫਾਂ ਦੇ ਵਿੱਚ, ਖਾਸ ਤੌਰ ਤੇ ਸਾਡੇ ਪ੍ਰਚਾਰਕ ਸਾਹਿਬਾਨ ਦੇ ਵਿੱਚ ਜਿਹੜੀ ਇਹ ਪ੍ਰਚਲਿਤ ਗੱਲ ਜਿਹੜੀ ਚੇਤੇ ਆਈ। ਇੱਕ ਬਹੁਤ ਹੀ ਪੰਥ ਪ੍ਰਸਿੱਧ ਕਥਾਵਾਚਕ ਸਨ ਗਿਆਨੀ ਮਾਨ ਸਿੰਘ ਜੀ ਝੌਰ। ਕਹਿੰਦੇ ਉਹ ਕਿਸੇ ਸ਼ਹਿਰ ਦੇ ਵਿੱਚ ਕਥਾ ਕਰਨ ਵਾਸਤੇ ਗਏ, ਕਥਾ ਕੀਤੀ, ਪ੍ਰਬੰਧਕਾਂ ਨੇ ਮੰਚ ਤੋਂ ਉਹਨਾਂ ਦਾ ਧੰਨਵਾਦ ਕੀਤਾ, ਬਾਰ-ਬਾਰ ਧੰਨਵਾਦ ਕੀਤਾ। ਧੰਨਵਾਦ ਕਰਕੇ ਉਹਨਾਂ ਨੂੰ ਆਟੋ ਤੇ ਬਿਠਾਤਾ ਕਿ ਜਾਓ ਜੀ ਰੇਲਵੇ ਸਟੇਸ਼ਨ ਤੇ, ਉੱਥੋਂ ਤੁਹਾਡੀ ਟ੍ਰੇਨ। ਉਹ ਚੁੱਪਚਾਪ ਆਟੋ ਤੇ ਬੈਠੇ ਤੇ ਜਦੋਂ ਸਟੇਸ਼ਨ ਦੇ ਉੱਤੇ ਆਟੋ ਵਾਲੇ ਨੇ ਉਤਾਰਿਆ ਤੇ ਆਟੋ ਵਾਲੇ ਨੇ ਜਦੋਂ ਪੈਸੇ ਮੰਗੇ, ਕਿਰਾਇਆ ਮੰਗਿਆ, ਤੇ ਉਹਨਾਂ ਨੇ ਅੱਗੋਂ ਕਿਹਾ ਜੀ ਧੰਨਵਾਦ। ਉਹ ਆਟੋ ਵਾਲਾ ਕਹਿਣ ਲੱਗਿਆ, ਸਰਦਾਰ ਜੀ ਧੰਨਵਾਦ ਦੇ ਨਾਲ ਨਹੀਂ ਗੱਲ ਬਣਨੀ, ਮੈਨੂੰ ਮੇਰਾ ਕਿਰਾਇਆ ਦਿਓ।
ਉਹ ਆਟੋ ਵਾਲੇ ਨੂੰ ਕਹਿਣ ਲੱਗੇ, ਚਲੋ ਇਉਂ ਕਰੋ, ਤੁਸੀਂ ਮੈਨੂੰ ਉੱਥੇ ਵਾਪਸ ਲੈ ਜਾਓ ਜਿੱਥੋਂ ਮੈਨੂੰ ਚੁੱਕ ਕੇ ਲੈ ਕੇ ਆਏ ਹੋ। ਆਟੋ ਵਾਲੇ ਨੇ ਬਿਠਾਇਆ ਉਹਨਾਂ ਨੂੰ ਤੇ ਵਾਪਸ ਉਸੇ ਜਗ੍ਹਾ ਤੇ ਲੈ ਆਏ ਜਿੱਥੇ ਸਮਾਗਮ ਸੀ, ਪ੍ਰਬੰਧਕ ਉੱਥੇ ਹੀ ਸੀ। ਉਹਨੇ ਆ ਕੇ ਪ੍ਰਬੰਧਕਾਂ ਨੂੰ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਹੇ ਪ੍ਰਬੰਧਕ ਜਨੋ, ਤੁਹਾਡੇ ਦਿੱਤੇ ਧੰਨਵਾਦ ਨੇ ਮੈਨੂੰ ਸਟੇਸ਼ਨ ਤੱਕ ਨਹੀਂ ਪਹੁੰਚਾਇਆ। ਤੁਹਾਡਾ ਦਿੱਤਾ ਧੰਨਵਾਦ ਜਿਹੜਾ ਹੈ ਉਹ ਆਟੋ ਵਾਲੇ ਨੇ ਕਬੂਲ ਨਹੀਂ ਕੀਤਾ, ਕਿਰਾਇਆ ਮੰਗਿਆ। ਮੈਂ ਤਾਂ ਪੰਜਾਬ ਪਹੁੰਚਣਾ। ਜੇ ਤੁਹਾਡੇ ਧੰਨਵਾਦ ਦੇ ਨਾਲ ਮੈਂ ਤੁਹਾਡੇ ਇਸ ਸਥਾਨ ਤੋਂ ਰੇਲਵੇ ਸਟੇਸ਼ਨ ਨਹੀਂ ਪਹੁੰਚਿਆ ਤੇ ਮੈਂ ਰੇਲਵੇ ਸਟੇਸ਼ਨ ਤੋਂ ਪੰਜਾਬ ਜਿਹੜਾ ਹੈ ਉਹ ਕਿਵੇਂ ਪਹੁੰਚੂੰਗਾ? ਉਹਦੇ ਕਹਿਣ ਦਾ ਮਤਲਬ ਸੀ ਕਿ ਮੈਨੂੰ ਕੁਝ ਕਿਰਾਇਆ ਭਾੜਾ ਵੀ ਦਿਓ ਭਾਈ, ਮੈਂ ਆਪਣੇ ਘਰ ਪਹੁੰਚਣਾ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਦੇ ਮੁਖੀ ਸੀਐਮ ਸਾਹਿਬ ਵੱਲੋਂ, ਕੇਂਦਰੀ ਮੰਤਰੀ ਵੱਲੋਂ ਇਹਨਾਂ ਨੌਜਵਾਨਾਂ ਨੂੰ ਜਾ ਕੇ ਜਿਹੜਾ ਗਲਵੱਕੜੀ ਦੇ ਵਿੱਚ ਲਿਆ, ਦੋ ਹਮਦਰਦੀ ਦੇ ਬੋਲ ਬੋਲੇ ਨੇ, ਪਰ ਇਕੱਲੇ ਹਮਦਰਦੀ ਦੇ ਬੋਲਾਂ ਦੇ ਨਾਲ ਨਹੀਂ ਸਰਨਾ, ਇਹਨਾਂ ਦੇ ਮੁੜ ਵਸੇਵੇ ਦਾ ਜਿਹੜਾ ਸਾਨੂੰ ਪ੍ਰਬੰਧ ਕਰਨਾ ਪਏਗਾ, ਸਾਨੂੰ ਯਤਨ ਕਰਨੇ ਪੈਣਗੇ, ਕਿਉਂਕਿ ਜਿਸ ਪੀੜਾ ਚੋਂ ਇਹਨਾਂ ਨੇ ਲੰਘਣਾ ਹੈ ਉਹ ਪੀੜਾ ਜਿਹੜੀ ਹੈ ਇਹ ਛੋਟੀ ਪੀੜਾ ਨਹੀਂ ਹੋਏਗੀ, ਬਹੁਤ ਵੱਡੀ ਪੀੜਾ ਹੋਏਗੀ। ਇਹ ਨੌਜਵਾਨ ਕਿਸੇ ਗਲਤ ਮਾਰਗ ਤੇ ਨਾ ਚੱਲਣ, ਆਪਣਾ ਜਿਹੜਾ ਰੋਜ਼ੀ ਰੋਟੀ ਕਮਾ ਕੇ ਇੱਥੇ ਆਪਣੇ ਵਧੀਆ ਢੰਗ ਦੇ ਨਾਲ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਨ। ਇਹਦੇ ਲਈ ਸਰਕਾਰਾਂ ਗੰਭੀਰ ਹੋਣ। ਔਰ ਜਿਹੜੇ ਇਨਲੀਗਲ ਢੰਗ ਦੇ ਨਾਲ ਗਏ ਨੇ, ਕਿਹਨਾਂ ਨੇ ਭੇਜਿਆ ਹੈ, ਕਿਵੇਂ ਭੇਜਿਆ ਹੈ, ਉਹਨਾਂ ਬਾਰੇ ਵੀ ਸਰਕਾਰਾਂ ਨੂੰ ਜਿਹੜਾ ਜ਼ਰੂਰ ਜਿਹੜਾ ਹੈ ਉਹ ਧਿਆਨ ਦੇਣਾ ਚਾਹੀਦਾ ਹੈ, ਤਾਂ ਕਿ ਹੋਰ ਨੌਜਵਾਨਾਂ ਦੇ ਨਾਲ ਇਸ ਕਿਸਮ ਦੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਨ। ਬਹੁਤ ਇਸ ਵਕਤ ਜ਼ਰੂਰੀ ਹੈ ਇਹਨਾਂ ਨੌਜਵਾਨਾਂ ਦੀ ਬਾਂਹ ਫੜਨਾ। ਸੀਐਮ ਸਾਹਿਬ ਦੀ ਇਸ ਗੱਲ ਦੇ ਨਾਲ ਬਿਲਕੁਲ ਅਸੀਂ ਇਤਫਾਕ ਰੱਖਦੇ ਹਾਂ ਕਿ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਏਅਰਪੋਰਟ ਹੈ ਇਹ ਡਿਪੋਰਟ ਏਅਰਪੋਰਟ ਜਿਹੜਾ ਉਹ ਨਹੀਂ ਬਣਨਾ ਚਾਹੀਦਾ। ਤੇ ਇਹ ਤਰਕ ਵੀ ਜਿਹੜਾ ਹੈ ਕੇਂਦਰ ਸਰਕਾਰ ਦਾ ਗੈਰ ਵਾਜਬ ਹੈ ਕਿ ਇੱਥੇ ਨੇੜੇ ਪੈਂਦਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ, ਤੇ ਵਾਕਈ ਜੇ ਨੇੜੇ ਪੈਂਦਾ ਤੇ ਫਿਰ ਇੱਥੋਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਇਹਨਾਂ ਸਭ ਦੇਸ਼ਾਂ ਨੂੰ ਜਿਹੜੀਆਂ ਫਲਾਈਟਾਂ ਜਿਹੜੀਆਂ ਨੇ ਉਹ ਚੱਲਣੀਆਂ ਚਾਹੀਦੀਆਂ ਨੇ, ਕਿਉਂਕਿ ਪੰਜਾਬੀ ਜਿਹੜਾ ਡਾਇਸਪੋਰਾ ਜਿਹੜਾ ਹੈ ਵੱਡੀ ਗਿਣਤੀ 'ਚ ਹੈ। ਇੱਥੋਂ ਪੰਜਾਬ ਤੋਂ ਬਾਹਰਲੇ ਦੇਸ਼ਾਂ ਨੂੰ ਤੇ ਬਾਹਰਲੇ ਦੇਸ਼ਾਂ ਤੋਂ ਪੰਜਾਬ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ, ਉਹਨਾਂ ਨੂੰ ਵੀ ਸਹੂਲੀਅਤ ਹੋਏਗੀ ਜੇ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਨੇ ਉਹ ਬਹੁਤ ਵੱਡੀ ਗਿਣਤੀ 'ਚ ਚਲਾਈਆਂ ਜਾਣ। ਤਾਂ ਪੰਜਾਬ ਦੇ ਖਿਲਾਫ ਨੈਰੇਟਿਵ ਸਿਰਜਣਾ ਇਹ ਬਹੁਤ ਗਲਤ ਹੈ ਕਿ ਇੱਥੋਂ ਦੇ ਨੌਜਵਾਨ ਜਿਹੜੇ ਨੇ ਉਹ ਨਜਾਇਜ਼ ਤਰੀਕਿਆਂ ਦੇ ਨਾਲ ਜਾਂ ਗਲਤ ਤਰੀਕਿਆਂ ਦੇ ਨਾਲ ਬਾਹਰ ਜਾਂਦੇ ਨੇ, ਇਹ ਗੱਲ ਸੱਚ ਨਹੀਂ ਹੈ। ਤੇ ਜੇ ਪੰਜਾਬ ਦੇ ਨੌਜਵਾਨ ਜਾਂਦੇ ਨੇ ਤੇ ਹਰਿਆਣੇ ਦੇ ਵੀ ਜਾ ਰਹੇ ਨੇ, ਗੁਜਰਾਤ ਦੇ ਵੀ ਜਾ ਰਹੇ ਨੇ, ਸਾਊਥ ਇੰਡੀਅਨ ਸਟੇਟਾਂ ਦੇ ਜਿਹੜੇ ਨੌਜਵਾਨ ਆ ਉਹ ਵੀ ਜਾ ਰਹੇ ਨੇ।
ਤਾਂ ਇਸ ਪਾਸੇ ਨੈਰੇਟਿਵ ਜਿਹੜਾ ਸਿਰਜਣਾ ਖਾਸ ਤੌਰ ਤੇ ਪੰਜਾਬ ਦੇ ਪ੍ਰਤੀ, ਇਹ ਸਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਇੱਕ ਸੌ ਸੋਲਾਂ ਭਾਰਤੀਆਂ ਨੂੰ ਜ਼ਬਰਦਸਤੀ ਡਿਪੋਰਟ ਕੀਤਾ ਹੈ। ਇਸ ਵਾਰ ਔਰਤਾਂ ਅਤੇ ਬੱਚਿਆਂ ਨੂੰ ਛੱਡ ਕੇ ਬਾਕੀ ਸਾਰੇ ਮਰਦਾਂ ਨੂੰ ਹੱਥਕੜੀ ਲਗਾ ਕੇ ਸ਼ਨੀਵਾਰ ਰਾਤ ਸਾਢੇ ਗਿਆਰਾਂ ਵਜੇ ਅਮਰੀਕੀ ਹਵਾਈ ਜਹਾਜ਼ ਵਿੱਚ ਅੰਮ੍ਰਿਤਸਰ ਹਵਾਈ ਅੱਡੇ 'ਤੇ ਉਤਾਰ ਦਿੱਤਾ ਗਿਆ। ਹਵਾਈ ਅੱਡੇ 'ਤੇ ਉਹਨਾਂ ਦੀ ਪਰਿਵਾਰ ਨਾਲ ਜਾਣ ਪਛਾਣ ਕਰਵਾਈ ਗਈ। ਕਰੀਬ ਪੰਜ ਘੰਟਿਆਂ ਦੀ ਪੜਤਾਲ ਤੋਂ ਬਾਅਦ ਸਾਰਿਆਂ ਨੂੰ ਪੁਲਿਸ ਦੀਆਂ ਗੱਡੀਆਂ ਵਿੱਚ ਘਰ ਛੱਡ ਦਿੱਤਾ ਗਿਆ। ਇਸ ਦੌਰਾਨ ਕਿਸੇ ਨੂੰ ਵੀ ਮੀਡੀਆ ਨਾਲ ਗੱਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਤੋਂ ਪਹਿਲਾਂ ਪੰਜ ਫ਼ਰਵਰੀ ਨੂੰ ਇੱਕ ਸੌ ਚਾਰ ਪ੍ਰਵਾਸੀਆਂ ਨੂੰ ਭਾਰਤੀਆਂ ਨੂੰ ਜਬਰੀ ਵਾਪਸ ਭੇਜਿਆ ਗਿਆ ਸੀ। ਇਨ੍ਹਾਂ ਵਿੱਚ ਬੱਚਿਆਂ ਨੂੰ ਛੱਡ ਕੇ ਔਰਤਾਂ ਅਤੇ ਮਰਦਾਂ ਨੂੰ ਹੱਥਕੜੀਆਂ ਅਤੇ ਸੰਗਲਾਂ ਪਾ ਕੇ ਲਿਆਂਦਾ ਗਿਆ। ਤੀਜਾ ਜਥਾ ਅੱਜ ਸੋਲਾਂ ਫ਼ਰਵਰੀ ਰਾਤ ਦਸ ਵਜੇ ਪਹੁੰਚੇਗਾ। ਇਸ ਵਿੱਚ ਇੱਕ ਸੌ ਸਤਵੰਜਾ ਪ੍ਰਵਾਸੀ ਭਾਰਤੀ ਹੋਣਗੇ। ਸ਼ਨੀਵਾਰ ਨੂੰ ਜਬਰੀ ਵਾਪਸ ਭੇਜੇ ਗਏ ਲੋਕਾਂ ਵਿੱਚ ਪੰਜਾਬ ਦੇ ਪੈਂਹਠ, ਹਰਿਆਣਾ ਦੇ ਤੇਤੀ, ਗੁਜਰਾਤ ਦੇ ਅੱਠ, ਉੱਤਰ ਪ੍ਰਦੇਸ਼, ਗੋਆ, ਮਹਾਰਾਸ਼ਟਰ ਅਤੇ ਰਾਜਸਥਾਨ ਤੋਂ ਦੋ ਦੋ ਅਤੇ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਤੋਂ ਇੱਕ ਇੱਕ ਵਿਅਕਤੀ ਸ਼ਾਮਲ ਹੈ। ਇਨ੍ਹਾਂ ਵਿੱਚੋਂ ਜ਼ਿਆਦਾਤਰ ਅਠਾਰਾਂ ਤੋਂ ਤੀਹ ਸਾਲ ਦੀ ਉਮਰ ਦੇ ਹਨ। ਪਿਛਲੇ ਬੈਂਚ ਸਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਲ ਕੀਤਾ ਸੀ ਕਿ ਜਦੋਂ ਸਭ ਤੋਂ ਵੱਧ ਤੇਤੀ ਤੇਤੀ ਲੋਕ ਹਰਿਆਣਾ ਅਤੇ ਗੁਜਰਾਤ ਦੇ ਸਨ ਤਾਂ ਫਿਰ ਜਹਾਜ਼ ਅਹਿਮਦਾਬਾਦ ਜਾਂ ਅੰਬਾਲੇ ਦੀ ਬਜਾਏ ਪੰਜਾਬ ਵਿੱਚ ਕਿਉਂ ਉਤਾਰਿਆ ਗਿਆ? ਹਾਲਾਂਕਿ ਇਸ ਬੈਚ ਵਿੱਚ ਸਭ ਤੋਂ ਵੱਧ ਪੰਜਾਬੀਆਂ ਦੀ ਵਾਪਸੀ ਸੀ। ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਾ ਸਵਾਗਤ ਕਰਨ ਅੰਮ੍ਰਿਤਸਰ ਹਵਾਈ ਅੱਡੇ 'ਤੇ ਪੁੱਜੇ ਸਨ, ਪਰ ਜਹਾਜ਼ ਦੇ ਪਹੁੰਚਣ 'ਚ ਦੇਰੀ ਹੋਣ ਕਾਰਨ ਉਹ ਵਾਪਸ ਪਰਤ ਗਏ। ਇਸ ਤੋਂ ਬਾਅਦ ਪੰਜਾਬ ਸਰਕਾਰ ਦੇ ਦੋ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਹਰਭਜਨ ਸਿੰਘ ਈਟੀਓ ਨੇ ਪੰਜਾਬ ਦੇ ਨੌਜਵਾਨਾਂ ਨੂੰ ਰਿਸੀਵ ਕੀਤਾ। ਇਸੇ ਦੌਰਾਨ ਕੁਲਦੀਪ ਧਾਲੀਵਾਲ ਰਾਤ ਇੱਕ ਵਜੇ ਅੰਮ੍ਰਿਤਸਰ ਹਵਾਈ ਅੱਡੇ 'ਤੇ ਪਹੁੰਚੇ ਅਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਹਰਿਆਣਾ ਸਰਕਾਰ ਨੇ ਅੰਬ ਅਮਰੀਕਾ ਤੋਂ ਡਿਪੋਰਟ ਕੀਤੇ ਨੌਜਵਾਨਾਂ ਨੂੰ ਲੈ ਕੇ ਇੱਕ ਵਾਰ ਬੱਸ ਭੇਜੀ ਹੈ।
ਮੈਂ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੇ ਬਾਹਰ ਖੜਾ। ਅਸੀਂ ਜਿਹੜੇ ਡਿਪੋਰਟ ਹੋ ਕੇ ਆਏ ਸਾਡੇ ਅਮਰੀਕਾ ਦੇ ਉੱਤੋਂ ਭੈਣ ਭਰਾ ਭਾਰਤੀ, ਉਹਨਾਂ ਨੂੰ ਲੈਣ ਆਏ ਆ, ਉਹਨਾਂ ਨੂੰ ਮਿਲਣ ਆਏ, ਉਹਨਾਂ ਦੇ ਅੰਦਰ ਇਮੀਗ੍ਰੇਸ਼ਨ ਹੋ ਰਹੀ ਆ। ਪਰ ਮੈਂ ਬਾਹਰ ਦੇਖਦਾ ਸੀਗਾ ਸਾਰਾ ਪ੍ਰਬੰਧ ਜਿਹੜਾ ਆਪਣੇ ਵੱਲੋਂ ਕੀਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਕਿ ਕਿੱਦਾਂ ਉਹਨਾਂ ਨੂੰ ਆਪੋ ਆਪਣੇ ਘਰੀਂ ਭੇਜਣਾ, ਉਹ ਵੀ ਦੇਖਿਆ। ਤੇ ਅੱਜ ਦੇ ਜਿਹੜਾ ਜਹਾਜ਼ 'ਚ ਡਿਪੋਰਟ ਹੋਏ ਉਹਨਾਂ 'ਚ ਕੋਈ ਹਰਿਆਣੇ ਦੇ ਸਾਡੇ ਭਰਾ ਵੀ ਜਿਹੜੇ ਆ ਉਹ ਵਾਪਸ ਆਏ ਆ। ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਫਿਰ ਦੁਬਾਰਾ ਹਰਿਆਣੇ ਨੇ ਉਹੀ ਬੱਸਾਂ ਭੇਜੀਆਂ ਜਿਹੜੀਆਂ ਕੈਦੀਆਂ ਲਈ ਭੇਜੀਆਂ ਜਾਂਦੀਆਂ, ਜਿਨ੍ਹਾਂ ਦੇ ਵਿੱਚ ਕੈਦੀ ਢੋਏ ਜਾਂਦੇ ਆ। ਮੈਂ ਉਹ ਦੇਖਦਾ ਸਾਰੇ, ਮੈਂ ਕਿਹਾ ਕੀ ਕੀ ਇਹਨਾਂ ਨੇ ਪ੍ਰਬੰਧ ਕੀਤਾ। ਪਿਛਲੀ ਵਾਰ ਇੰਨਾ ਰੌਲਾ ਵੀ ਪਿਆ, ਇੰਨਾ ਸਾਰੇ ਦੇਸ਼ ਦੇ ਵਿੱਚ ਪਤਾ ਲੱਗਾ। ਹਰਿਆਣੇ ਦੀ ਇਸ ਗੱਲੋਂ ਨਿਖੇਧੀ ਵੀ ਹੋਈ, ਨਿੰਦਾ ਵੀ ਹੋਈ ਕਿ ਉਹਨੇ ਆਪਣੇ ਹਰਿਆਣਵੀ ਭਰਾਵਾਂ ਨੂੰ ਲਿਆਉਣ ਵਾਸਤੇ ਜਿਹੜੀਆਂ ਉਹ ਬੱਸਾਂ ਯੂਜ਼ ਕੀਤੀਆਂ ਜਿਹੜੀਆਂ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਮਤਲਬ ਕੈਦੀਆਂ ਵਾਸਤੇ ਬੰਦ ਬਾਰੀਆਂ ਲੱਗੀਆਂ, ਜਿਨ੍ਹਾਂ ਦੇ ਜਾਲੀਆਂ ਲੱਗੀਆਂ ਬਹੁਤ ਸਖਤ ਜਿਹੜੀਆਂ ਉਹ ਬੱਸਾਂ ਜਿਹੜੀਆਂ ਭੇਜੀਆਂ। ਮੈਨੂੰ ਦੁੱਖ ਹੋਇਆ ਯਾਰ ਕਿ ਹਰਿਆਣੇ ਦੇ ਵਿੱਚ ਜਿਹੜੇ ਅਨਿਲ ਵਿਜ ਜੀ ਬੀਜੇਪੀ ਦੇ ਬੜੇ ਵੱਡੇ ਲੀਡਰ ਨੇ ਔਰ ਅੱਜ ਕੱਲ੍ਹ ਉਹ ਟਰਾਂਸਪੋਰਟ ਮੰਤਰੀ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਯਾਰ ਤੁਸੀਂ ਐਡੇ ਵੱਡੇ ਤੁਹਾਡੇ ਕੋਲ ਟਰਾਂਸਪੋਰਟ ਹੈ, ਤੁਸੀਂ ਕੋਈ ਹੋਰ ਬੱਸ ਭੇਜ ਦਿੰਦੇ, ਹੋਰ ਗੱਡੀਆਂ ਭੇਜ ਦਿੰਦੇ। ਅਸੀਂ ਵੀ ਦੇਖੋ ਪੰਜਾਬ ਵਾਲਿਆਂ ਨੇ ਕਿੰਨੀਆਂ ਵਧੀਆ ਗੱਡੀਆਂ ਜਿਹੜੀਆਂ ਉਹ ਲਾਈਆਂ, ਪਰ ਅੱਜ ਹਰਿਆਣਾ ਹੋਰ ਤਾਂ ਕੁਛ ਉਹਨਾਂ ਕੀਤਾ ਨਹੀਂ, ਨਾ ਉਹਨਾਂ ਦਾ ਮੰਤਰੀ, ਨਾ ਕੋਈ ਐਮਐਲਏ, ਕੋਈ ਨਹੀਂ ਆਇਆ, ਨਾ ਕੋਈ ਬੀਜੇਪੀ ਦਾ ਲੀਡਰ ਹੀ ਆਇਆ। ਉਲਟੀਆਂ ਉਹ ਬੱਸਾਂ ਭੇਜੀਆਂ ਜਿਨ੍ਹਾਂ ਦੇ ਵਿੱਚ ਕੈਦੀ ਜਿਹੜੇ ਆ ਉਹ ਖੜੇ ਜਾਂਦੇ ਆ, ਜਿਹੜੀਆਂ ਜੇਲ੍ਹਾਂ ਦੇ ਵਿੱਚ ਵਰਤੀਆਂ ਜਾਂਦੀਆਂ। ਪਿਛਲੀ ਗੱਡੀ ਆ ਵੀ ਗੱਡੀ ਹੈ, ਉਹ ਪਿਛਲੀ ਗੱਡੀ ਵੀ ਉਹ ਵੀ ਹਰਿਆਣਾ ਪੁਲਿਸ ਦੀ ਹੈ, ਉਹ ਵੀ ਸੇਮ ਹੈ, ਉਹ ਗੱਡੀ ਵੀ ਉੱਦਾਂ ਹੀ ਹੈ। ਸੋ ਮੈਂ ਇਸ ਗੱਲ ਦੀ ਬਹੁਤ ਨਿੰਦਾ ਕਰਦਾ। ਆ ਦੇਖੋ ਤੁਸੀਂ, ਇਹ ਉਹੀ ਗੱਡੀਆਂ ਖੜੀਆਂ ਇਹਨਾਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਅੱਜ ਫੇਰ ਦੁਬਾਰਾ ਉਹਨਾਂ ਨੂੰ ਲਿਜਾਇਆ ਜਾਣਾ। ਸੋ ਇਹ ਹਰਿਆਣਾ ਪੁਲਿਸ ਦੀ, ਹਰਿਆਣਾ ਸਰਕਾਰ ਦੀ ਮੈਂ ਨਿੰਦਾ ਕਰਦਾ। ਔਰ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਸਾਡੇ ਡਿਪੋਰਟ ਹੋ ਕੇ ਆ ਰਹੇ ਇੰਡੀਅਨ ਵੀਰ ਜਿਹੜੇ ਆ, ਪਹਿਲਾਂ ਬੜੀ ਲੰਮੀ ਫਲਾਈਟ ਦੇ ਵਿੱਚ ਕਿੰਨੇ ਡਿਪਰੈਸ਼ਨ ਦੇ ਵਿੱਚ ਅਮਰੀਕਨ ਫੌਜ ਦੇ ਨਾਲ ਲਿਆਂਦੇ ਆ। ਸੇਮ ਪ੍ਰੋਸੀਜਰ ਹੋਊਗਾ, ਉਹੀ ਉਹਨਾਂ ਨੂੰ ਬੰਨ੍ਹ ਕੇ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਲਿਆਂਦਾ ਹੋਊਗਾ। ਤੇ ਜਦੋਂ ਬਾਹਰ ਆਏ ਤੇ ਬਾਅਦ ਉਹਨਾਂ ਦੇ ਸਵਾਗਤ ਲਈ ਫੇਰ ਗਾੜੀ ਇਦਾਂ ਦੀਆਂ ਗੱਡੀਆਂ ਖੜੀਆਂ, ਤੇ ਸਰ ਬੰਦਾ ਕਿੰਨਾ ਨਿਰਾਸ਼ ਹੋਊਗਾ। ਸੋ ਮੈਂ ਹਰਿਆਣਾ ਗੌਰਮੈਂਟ ਦੀ, ਬੀਜੇਪੀ ਦੀ ਗੌਰਮੈਂਟ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਗੌਰਮੈਂਟ ਹੈ, ਉਹਨਾਂ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਅੱਜ ਫੇਰ ਆਪਣੇ ਹਰਿਆਣੇ ਵਾਲੇ ਭਰਾਵਾਂ ਨੂੰ ਖੜਨ ਵਾਸਤੇ ਕੈਦੀਆਂ ਵਾਲੀਆਂ ਬੱਸਾਂ ਜਿਹੜੀਆਂ ਭੇਜੀਆਂ। ਮੇਰੇ ਮਨ ਨੂੰ ਸੱਚੀ ਬਹੁਤ ਦੁੱਖ ਹੋਇਆ ਯਾਰ, ਸਾਡੇ ਭਾਰਤੀ ਆ, ਸਾਡੇ ਭਰਾ ਨੇ, ਵਿਜ ਸਾਹਿਬ ਇਹ ਸਾਡੇ ਨੇ, ਇਹਨਾਂ ਲਈ ਕਿਉਂ ਆਪਾਂ ਇੱਦਾਂ ਪੇਸ਼ ਆ ਰਹੇ ਹਾਂ? ਇਹਨਾਂ ਨੇ ਕੋਈ ਹਿੰਦੁਸਤਾਨ ਦਾ ਕਾਨੂੰਨ ਨਹੀਂ ਤੋੜਿਆ, ਇਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਵਿਚਾਰਿਆਂ ਨੇ, ਇਹ ਕੋਈ ਅਪਰਾਧੀ ਨਹੀਂ, ਕੋਈ ਟੈਰਰਿਸਟ ਨਹੀਂ। ਆਪਾਂ ਕਿੱਦਾਂ ਦੇ ਵਹੀਕਲ ਇਹਨਾਂ ਲਈ ਯੂਜ਼ ਕਰ ਰਹੇ ਹਾਂ? ਸੋ ਮੇਰੇ ਮਨ ਨੂੰ ਕਾਫੀ ਠੇਸ ਲੱਗੀ। ਰਾਤ ਭਾਵੇਂ ਬਹੁਤ ਗਈ, ਇੱਕ ਵੱਜ ਗਿਆ, ਮੈਂ ਸਾਰਾ ਐਕਚੁਅਲੀ ਚੈੱਕ ਕਰ ਰਿਹਾ ਸੀਗਾ ਕਿ ਪੰਜਾਬ ਸਰਕਾਰ ਨੇ ਕਿੱਦਾਂ ਦੀਆਂ ਗੱਡੀਆਂ ਭੇਜੀਆਂ, ਤੇ ਅੱਜ ਫਿਰ ਮੈਨੂੰ ਹਰਿਆਣੇ ਦੀਆਂ ਗੱਡੀਆਂ ਉੱਦਾਂ ਦੀਆਂ ਜਿਹੜੀਆਂ ਮਿਲੀਆਂ। ਇਹ ਮੈਨੂੰ ਕਾਫੀ ਡਾਢਾ ਦੁੱਖ ਹੋਇਆ। ਸਰਕਾਰਾਂ ਨੂੰ ਆਪਣਾ ਵਤੀਰਾ ਚੇਂਜ ਕਰਨਾ ਚਾਹੀਦਾ। ਬਾਹਰੋਂ ਆ ਰਹੇ ਸਾਡੇ ਭੈਣ ਭਰਾ ਹੈ, ਸਾਡੇ ਭਾਰਤੀ ਨੇ, ਸਾਡੇ ਹਰਿਆਣਵੀ ਨੇ, ਸਾਡੇ ਪੰਜਾਬੀ ਨੇ। ਮੈਂ ਇਹ ਇਸ ਕਰਕੇ ਰਾਤ ਇੱਕ ਵਜੇ ਚੈੱਕ ਕਰਦਾ ਕਰਦਾ ਇਹਨਾਂ ਕੋਲ ਆ ਗਿਆ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਾਂਗਰਸ ਪਾਰਟੀ ਨੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਭੁਪੇਸ਼ ਬਘੇਲ ਨੂੰ ਪੰਜਾਬ ਕਾਂਗਰਸ ਦਾ ਇੰਚਾਰਜ ਨਿਯੁਕਤ ਕੀਤਾ ਹੈ। ਸ਼ਕੀਲ ਅਹਿਮਦ ਅਤੇ ਹਰੀਸ਼ ਰਾਵਤ ਤੋਂ ਬਾਅਦ ਭੁਪੇਸ਼ ਬਘੇਲ ਤੀਜੇ ਨੇਤਾ ਹਨ ਜੋ ਬਹੁਤ ਸੀਨੀਅਰ ਹਨ। ਇਹ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਇਨ੍ਹੀਂ ਦਿਨੀਂ ਪੰਜਾਬ ਦੇ ਸਾਰੇ ਆਗੂ ਜੋ ਕਾਂਗਰਸ ਦੇ ਸੂਬਾ ਪ੍ਰਧਾਨ ਬਣਨ ਦੇ ਸੁਪਨੇ ਦੇਖ ਰਹੇ ਹਨ, ਬਹੁਤ ਸੀਨੀਅਰ ਹਨ। ਅਜਿਹੀ ਸਥਿਤੀ ਵਿੱਚ ਰਾਜ ਦਾ ਚਾਰਜ ਕਿਸੇ ਜੂਨੀਅਰ ਨੇਤਾ ਨੂੰ ਸੌਂਪਣ ਨਾਲ ਤਾਲਮੇਲ ਵਿੱਚ ਸਮੱਸਿਆ ਪੈਦਾ ਹੋ ਸਕਦੀ ਹੈ। ਮਿਲੀ ਜਾਣਕਾਰੀ ਮੁਤਾਬਕ ਕਾਂਗਰਸ ਪ੍ਰਧਾਨ, ਕਾਰਜਕਾਰੀ ਪ੍ਰਧਾਨ, ਜਨਰਲ ਸਕੱਤਰ ਅਹੁਦੇ ਲਈ ਨਵੀਂ ਚੋਣ ਵੀ ਹੋਵੇਗੀ। ਚਰਨਜੀਤ ਸਿੰਘ ਚੰਨੀ, ਪ੍ਰਤਾਪ ਬਾਜਵਾ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਪ੍ਰਗਟ ਸਿੰਘ ਪ੍ਰਧਾਨ ਦੀ ਰੇਸ 'ਚ ਅੱਗੇ ਹਨ। ਹਾਲਾਂਕਿ ਨਵਜੋਤ ਸਿੰਘ ਸਿੱਧੂ ਰੇਸ ਤੋਂ ਬਾਹਰ ਹਨ। ਮੌਜੂਦਾ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਨੌਜਵਾਨ ਮੁਖੀ ਹਨ ਅਤੇ ਉਹਨਾਂ ਦੀ ਅਗਵਾਈ ਵਿੱਚ ਪਾਰਟੀ ਨੇ ਨਾ ਸਿਰਫ਼ ਲੋਕ ਸਭਾ ਚੋਣਾਂ ਵਿੱਚ ਵਧੀਆ ਪ੍ਰਦਰਸ਼ਨ ਕੀਤਾ, ਬਲਕਿ ਉਹਨਾਂ ਨੇ ਖੁਦ ਆਪਣੇ ਵਿਧਾਇਕ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਅਤੇ ਲੁਧਿਆਣਾ ਜ਼ਿਲ੍ਹੇ ਤੋਂ ਲੋਕ ਸਭਾ ਚੋਣਾਂ ਲੜੀਆਂ ਅਤੇ ਰਵਨੀਤ ਬਿੱਟੂ ਵਰਗੇ ਭਾਜਪਾ ਉਮੀਦਵਾਰ ਨੂੰ ਹਰਾਇਆ। ਹਾਲਾਂਕਿ ਉਹ ਬਾਅਦ ਵਿੱਚ ਹੋਈ ਵਿਧਾਨ ਸਭਾ ਉਪ ਚੋਣ ਵਿੱਚ ਆਪਣੀ ਪਤਨੀ ਦੀ ਸੀਟ ਵੀ ਨਹੀਂ ਜਿੱਤ ਸਕੇ। ਨਗਰ ਨਿਗਮ ਚੋਣਾਂ ਵਿੱਚ ਪਾਰਟੀ ਦਾ ਪ੍ਰਦਰਸ਼ਨ ਚੰਗਾ ਰਿਹਾ, ਖਾਸ ਕਰਕੇ ਅੰਮ੍ਰਿਤਸਰ ਅਤੇ ਫਗਵਾੜੇ ਵਿੱਚ। ਭਾਵੇਂ ਪਾਰਟੀ ਦੀ ਸਰਕਾਰੀ ਦਬਾਅ ਕਾਰਨ ਇਹਨਾਂ ਦੋਵੇਂ ਨਗਰ ਨਿਗਮਾਂ ਆਪਣਾ ਮੇਅਰ ਨਹੀਂ ਬਣਾ ਸਕੀ, ਪਰ ਅੱਜ ਵੀ ਇਸ।
ਕੋਸ਼ਿਸ਼ਾਂ ਦੀ ਭਾਰਤੀ ਨਾਲ ਕੌਂਸਲਰਾਂ ਦੀ ਗਿਣਤੀ ਵੱਧ ਹੈ। ਅਜਿਹੀ ਸਥਿਤੀ ਵਿੱਚ ਕਾਂਗਰਸ ਕਿਸ 'ਤੇ ਦਾਅ ਲਾਏਗੀ? ਖੈਰ, ਹੁਣ ਕਿਸੇ ਵੀ ਸਮੇਂ ਇਸ ਸੰਬੰਧੀ ਲਿਸਟ ਆ ਸਕਦੀ ਹੈ। ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਦਲਿਤ ਕਾਰਡ ਖੇਡ ਸਕਦੀ ਹੈ। ਪੰਜਾਬ ਦੀ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਸਾਲ ਦੋ ਹਜ਼ਾਰ ਪੱਚੀ ਵਿੱਚ ਹੁਣ ਤੱਕ ਦੀ ਹੀਰੋਇਨ ਦੀ ਸਭ ਤੋਂ ਵੱਡੀ ਖੇਪ ਬਰਾਮਦ ਕੀਤੀ। ਅੰਮ੍ਰਿਤਸਰ ਦੇ ਘਰਿੰਡਾ ਥਾਣਾ ਖੇਤਰ ਤੋਂ ਪੁਲਿਸ ਨੇ ਪਾਕਿਸਤਾਨ ਤੋਂ ਆ ਰਹੀ ਲਗਭਗ ਤੀਹ ਕਿਲੋ ਹੀਰੋਇਨ ਬਰਾਮਦ ਕੀਤੀ ਹੈ। ਇਹ ਜਾਣਕਾਰੀ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੇ ਸਾਂਝੀ ਕੀਤੀ ਹੈ। ਉਕਤ ਹੀਰੋਇਨ ਪਾਕਿਸਤਾਨ ਤੋਂ ਭੇਜੇ ਗਏ ਡਰੋਨ ਰਾਹੀਂ ਘਰਿੰਡਾ ਥਾਣਾ ਖੇਤਰ ਵਿੱਚ ਸੁੱਟੀ ਗਈ ਸੀ। ਇੱਕ ਗੁਪਤ ਸੂਚਨਾ ਦੇ ਆਧਾਰ 'ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਪੰਜਾਬ ਦੀ ਟੀਮ ਨੇ ਉਕਤ ਹੀਰੋਇਨ ਬਰਾਮਦ ਕੀਤੀ ਅਤੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੇ ਕਿਹਾ, ਖੁਫੀਆ ਜਾਣਕਾਰੀ ਦੇ ਆਧਾਰ 'ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਸਰਹੱਦ ਪਾਰ ਤਸਕਰੀ ਵਿੱਚ ਸ਼ਾਮਲ ਇੱਕ ਗਰੋਹ ਦਾ ਪਰਦਾਫਾਸ਼ ਕੀਤਾ। ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਤੀਹ ਕਿਲੋ ਹੈਰੋਇਨ ਅਤੇ ਇੱਕ ਕਾਰ ਬਰਾਮਦ ਕੀਤੀ। ਅਮਰੀਕਾ ਦੀ ਡੋਨਾਲਡ ਟਰੰਪ ਸਰਕਾਰ ਬਜਟ ਵਿੱਚ ਕਟੌਤੀਆਂ 'ਤੇ ਸਖ਼ਤੀ ਨਾਲ ਕੰਮ ਕਰ ਰਹੀ ਹੈ। ਇਸ ਸਬੰਧ ਅਮਰੀਕਾ ਨੇ ਭਾਰਤ ਨੂੰ ਦਿੱਤੀ ਜਾਣ ਵਾਲੀ ਕਰੋੜਾਂ ਡਾਲਰ ਦੀ ਰਕਮ 'ਤੇ ਰੋਕ ਲਗਾ ਦਿੱਤੀ ਹੈ। ਐਲੋਨ ਮਸਕ ਨੇ ਸਰਕਾਰੀ ਕੁਸ਼ਲਤਾ ਵਿਭਾਗ ਯਾਨੀ ਡੀਓਜੀਈ ਨੇ ਐਤਵਾਰ ਨੂੰ ਐਲਾਨ ਕੀਤਾ ਕਿ ਅਮਰੀਕਾ ਨੇ ਭਾਰਤ ਵਿੱਚ ਵੋਟਰਾਂ ਦੀ ਗਿਣਤੀ ਵਧਾਉਣ ਲਈ ਤਿਆਰ ਕੀਤੇ ਗਏ ਇੱਕੀ ਬਿਲੀਅਨ ਡਾਲਰ ਦਾ ਪ੍ਰੋਗਰਾਮ 'ਚ ਕਟੌਤੀ ਕਰਨ ਦਾ ਫੈਸਲਾ ਕੀਤਾ ਹੈ। ਦੱਸ ਦਈਏ ਕਿ ਡੋਨਾਲਡ ਟਰੰਪ ਨੇ ਸਰਕਾਰੀ ਖਰਚਿਆਂ ਵਿੱਚ ਕਟੌਤੀ ਕਰਨ ਲਈ ਇੱਕ ਨਵਾਂ ਵਿਭਾਗ ਬਣਾਇਆ ਹੈ, Department of Government Efficiency।
ਨਾਮ ਦਾ ਇਹ ਵਿਭਾਗ ਅਮਰੀਕੀ ਸਰਕਾਰ ਦੇ ਖਰਚਿਆਂ ਵਿੱਚ ਚੋਣਵੇਂ ਤੌਰ 'ਤੇ ਕਟੌਤੀ ਕਰ ਰਿਹਾ ਹੈ। ਟਰੰਪ ਨੇ ਟੈਸਲਾ ਦੇ ਮਾਲਕ ਐਲੋਨ ਮਸਕ ਨੂੰ ਇਸ ਵਿਭਾਗ ਦਾ ਮੁਖੀ ਨਿਯੁਕਤ ਕੀਤਾ ਹੈ। ਮਸਕ ਦੁਨੀਆ ਭਰ ਵਿੱਚ ਹਰ ਇੱਕ ਅਮਰੀਕੀ ਖਰਚੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੇ ਹਨ ਅਤੇ ਅਸੀਂ ਆਪਣੀ ਸਰਕਾਰ ਦੀਆਂ ਨੀਤੀਆਂ ਨੂੰ ਜਾਇਜ਼ ਫੈਸਲੇ ਲੈ ਰਹੇ ਹਨ। ਮਸਕ ਦੀ ਅਗਵਾਈ ਵਾਲੇ ਡਿਪਾਰਟਮੈਂਟ ਆਫ਼ ਗਵਰਨਮੈਂਟ ਨੇ ਐਕਸ 'ਤੇ ਐਲਾਨ ਕੀਤਾ ਕਿ ਅਮਰੀਕੀ ਟੈਕਸਪੇਅਰਾਂ ਦਾ ਪੈਸਾ ਹੇਠ ਲਿਖੀਆਂ ਚੀਜ਼ਾਂ ਦਾ ਖਰਚ ਕੀਤਾ ਜਾਣਾ ਸੀ, ਜਿਨ੍ਹਾਂ ਦਾ ਸਾਰਿਆਂ ਨੂੰ ਰੱਦ ਕਰ ਦਿੱਤਾ ਗਿਆ। ਇਹ ਫੈਸਲਾ ਕੌਮਾਂਤਰੀ ਸਿਹਤ ਵਿੱਚ ਵਿਆਪਕ ਕਟੌਤੀਆਂ ਦਾ ਹਿੱਸਾ ਹੈ, ਜੋ ਚੋਣ ਪ੍ਰਕਿਰਿਆ ਅਤੇ ਰਾਜਨੀਤਿਕ ਸਥਿਰਤਾ ਨੂੰ ਬਿਹਤਰ ਬਣਾਉਣ ਉਦੇਸ਼ ਨਾਲ ਕੀਤੇ ਜਾਣ ਵਾਲੇ ਮੁੱਖ ਯਤਨਾਂ ਨੂੰ ਪ੍ਰਭਾਵਿਤ ਕਰੇਗਾ। ਦੱਸਣਯੋਗ ਹੈ ਕਿ ਐਲੋਨ ਨੇ ਵਾਰ-ਵਾਰ ਕਿਹਾ ਕਿ ਬਜਟ ਵਿੱਚ ਕਟੌਤੀ ਤੋਂ ਬਿਨਾਂ ਅਮਰੀਕਾ ਦਿਵਾਲੀਆ ਹੋ ਜਾਵੇਗਾ ਅਤੇ ਇਹ ਪਹਿਲਾਂ ਪ੍ਰਸ਼ਾਸਨ ਦੀਆਂ ਵਿਆਪਕ ਬਜਟ ਯੋਜਨਾਵਾਂ ਅਨੁਕੂਲ ਜਾਪਦੀ ਹੈ। ਅਮਰੀਕਾ ਦੀਆਂ ਚੋਣਾਂ ਵਿੱਚ ਵੋਟਰਾਂ ਦੀ ਭਾਗੀਦਾਰੀ ਨੂੰ ਉਤਸ਼ਾਹਤ ਕਰਨ ਲਈ ਭਾਰਤ ਨੂੰ ਇੱਕ ਅਰਬ ਬਿਆਸੀ ਕਰੋੜ ਰੁਪਈਆ ਦਿੰਦਾ ਸੀ, ਪਰ ਭਾਰਤ ਨੂੰ ਇਹ ਫੰਡਿੰਗ ਨਹੀਂ ਮਿਲੇਗੀ। ਜ਼ਿਕਰਯੋਗ ਹੈ ਕਿ ਇਹ ਐਲਾਨ ਡੋਨਾਲਡ ਟਰੰਪ ਦੀ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਤੋਂ ਕੁਝ ਦਿਨ ਬਾਅਦ ਹੀ ਕੀਤਾ ਗਿਆ। ਇਸ ਮੁਲਾਕਾਤ ਦੌਰਾਨ ਦੋਵੇਂ ਨੇਤਾਵਾਂ ਨੇ ਅਮਰੀਕਾ-ਭਾਰਤ ਦੇ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਮਹੱਤਵਪੂਰਨ ਐਲਾਨ ਕੀਤੇ ਸੀ।